ਤਾਂ ਲੁਧਿਆਣਾ ਦੇ ਵਿੱਚ divya jyoti jagrati sansthan ਦੇ ਵੱਲੋਂ ਉੱਨੀ ਤੋਂ ਲੈ ਕੇ ਪੱਚੀ ਫਰਵਰੀ ਤੱਕ ਭਗਵਤ ਗੀਤਾ ਕਥਾ ਦਾ ਆਯੋਜਨ ਕੀਤਾ ਜਾ ਰਿਹਾ ਹੈ, ਜਿਸ ਵਿੱਚ ਸ਼ਰਧਾਲੂਆਂ ਲਈ ਕਲਸ਼ ਯਾਤਰਾ ਕੱਢੀ ਜਾਵੇਗੀ ਅਤੇ ਗੀਤਾ ਦੀ ਕਥਾ ਕਰਵਾਈ ਜਾਵੇਗੀ। ਸੰਸਥਾਨ ਦੇ ਆਗੂਆਂ ਨੇ ਲੋਕਾਂ ਨੂੰ ਵੱਡੀ ਗਿਣਤੀ ਦੇ ਵਿੱਚ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣ ਦੀ ਅਪੀਲ ਕੀਤੀ ਹੈ।
divya jyoti jagrati sansthan ਦੇ ਦੁਆਰਾ ਲੁਧਿਆਣਾ ਸ਼ਹਿਰ ਦੇ ਅੰਦਰ ਇੱਕ ਵਿਸ਼ਾਲ ਸ਼੍ਰੀਮਦ ਭਾਗਵਤ ਕਥਾ ਦਾ ਆਯੋਜਨ ਹੋਣ ਜਾ ਰਿਹਾ ਹੈ, ਜੋ ਕਿ ਉੱਨੀ ਫਰਵਰੀ ਤੋਂ ਲੈ ਕੇ ਪੱਚੀ ਫਰਵਰੀ ਤੱਕ ਹੋਏਗਾ, ਜਿਸ ਕਾ ਜਿਸ ਦਾ ਸਮੇਂ ਹੈ ਸ਼ਾਮ ਦਾ ਸੱਤ ਵਜੇ ਤੋਂ ਲੈ ਕੇ ਰਾਤ ਦਸ ਵਜੇ ਤੱਕ। ਸਥਾਨ ਹੈ market ground, B C M school ਦੇ ਸਾਹਮਣੇ, ਚੰਡੀਗੜ੍ਹ ਰੋਡ, ਲੁਧਿਆਣਾ। ਇਸ ਕਥਾ ਦੇ ਅੰਦਰ ਪਰਮ ਆਰਾਧਿਆ ਗੁਰੂਦੇਵ ਸਰਵ shri ashutosh maharaj ਜੀ ਦੀ ਪਰਮ ਸ਼ਿਸ਼ਿਆ ਕਥਾ ਵਿਆਸ ਵਿਸ਼ਵ ਵਿਖਿਆਤ ਸਾਧਵੀ ਵੈਸ਼ਨਵੀ ਭਾਰਤੀ ਜੀ, ਜੋ ਕਿ ਦੇਸ਼ਾਂ ਵਿਦੇਸ਼ਾਂ ਦੇ ਅੰਦਰ ਸ਼੍ਰੀਮਦ ਭਾਗਵਤ ਕਥਾ ਦਾ ਵਾਚਨ ਕਰਦੇ ਹੋਏ ਹੁਣ ਸਾਡੇ ਸ਼ਹਿਰ ਲੁਧਿਆਣਾ ਦੇ ਅੰਦਰ ਪਧਾਰ ਰਹੇ ਹਨ। ਔਰ ਇਸੇ ਸ਼੍ਰੀਮਦ ਭਾਗਵਤ ਕਥਾ ਦੇ ਉਪਲਕਸ਼ ਦੇ ਅੰਦਰ ਲੁਧਿਆਣਾ ਸ਼ਹਿਰ ਦੇ ਅੰਦਰ ਇੱਕ ਵਿਸ਼ਾਲ ਕਲਸ਼ ਯਾਤਰਾ ਕੱਢੀ ਜਾ ਰਹੀ ਹੈ, ਜੋ ਕਿ ਸਤਾਰਾਂ ਫਰਵਰੀ ਨੂੰ ਸੈਕਟਰ ਬੱਤੀ ਕਥਾ ਸਥਲ ਤੋਂ ਸਵੇਰੇ ਗਿਆਰਾਂ ਵਜੇ ਸਟਾਰਟ ਹੋਏਗੀ, ਜਿਸ ਦੇ ਅੰਦਰ ਗਿਆਰਾਂ ਸੌ ਤੋਂ ਅਧਿਕ ਸੁਭਾਗਿਆਵਤੀ ਮਹਿਲਾਵਾਂ ਕਲਸ਼ ਲੈ ਕੇ ਚੱਲਣਗੀਆਂ। ਲਗਭਗ ਇੱਕ ਹਜ਼ਾਰ ਦੇ ਕਰੀਬ ਯੰਗ ਬੇਟੀਆਂ ਇਸ ਦੇ ਅੰਦਰ ਨਾਰੀ ਸਸ਼ਕਤੀਕਰਨ ਦੇ ਪ੍ਰਤੀ ਸਮਾਜ ਨੂੰ ਮੈਸੇਜ ਦੇਣਗੇ।